ਬਲਾਕ ਸੰਮਤੀ ਦੇ ਰਿਜ਼ਲਟ ਦੇ ਰਹੇ ਆ ਦੈਨਿਕ ਭਾਸਕਰ ਵਾਲੇ ਲਾਈਵ। Aam Aadmi ਪਾਰਟੀ ਚਾਰ ਸੌ ਪਚਾਸੀ, ਹੁਣ ਸੈਕੰਡ ਨੰਬਰ ਅਕਾਲੀ ਦਲ ਦਾ ਆ ਗਿਆ।
ਹੂੰ
ਅਕਾਲੀ ਦਲ ਇੱਕ ਸੌ ਸੈਂਤੀ ਤੇ ਤੇ ਕਾਂਗਰਸ ਇੱਕ ਸੌ ਚਾਰ ਤੇ, ਪਹਿਲਾਂ ਦੂਜੇ ਨੰਬਰ ਤੇ ਸਨ ਉਹ।
ਜੀ
ਤਾਂ ਕਾਂਗਰਸ, ਜਿਵੇਂ ਆਪਾਂ ਕਿਹਾ ਕਿ ਕਾਂਗਰਸ ਬਿਹਤਰ ਕਰ ਸਕਦੀ ਸੀ,
ਹੂੰ ਕਰ ਸਕਦੀ ਸੀ ਬਿਲਕੁਲ, ਅਜੇ ਵੀ ਜਿਵੇਂ ਕਰ ਰਹੀ ਹੈ ਜੋ ਵੀ ਪਰਫਾਰਮ ਹੈ ਨਾ।
ਕਾਂਗਰਸ ਬਿਹਤਰ ਕਰ ਸਕਦੀ ਸੀ ਤਾਂ ਕਾਂਗਰਸ।
ਹੂੰ
ਅੱਛਾ, ਜ਼ਿਲ੍ਹਾ ਪ੍ਰੀਸ਼ਦ ਦੇ ਰੁਝਾਨ ਇੱਥੇ ਕਾਂਗਰਸ ਦੂਜੀ ਵੱਡੀ ਧਿਰ ਹੈ, ਸੰਤਾਲੀ Aam Aadmi ਪਾਰਟੀ ਦੇ ਹੱਕ 'ਚ ਨੇ, ਕਾਂਗਰਸ ਦੇ ਹੱਕ 'ਚ ਹੁਣ ਤੱਕ ਰਿਜ਼ਲਟ ਗਏ ਨੇ ਦਸ ਤੇ ਅਕਾਲੀ ਦਲ ਬਾਦਲ ਦੇ ਹੱਕ 'ਚ ਗਏ ਨੇ ਪੰਜ, ਅਦਰਸ ਨੂੰ ਦੋ, ਭਾਜਪਾ ਇਹਦੇ ਵਿੱਚ ਜ਼ੀਰੋ ਆ।
ਹੂੰ ਜੀ।
ਠੀਕ ਹੈ ਜੀ। ਸੋ ਇਹ ਆਪਾਂ ਹੁਣ ਤੱਕ ਦਾ ਰੁਝਾਨ ਦੇਖ ਰਹੇ ਹਾਂ ਕਿ ਟੋਟਲ ਤਿੰਨ ਸੌ ਸੰਤਾਲੀ ਆ, ਜਿਹਦੇ ਚੋਂ ਸੰਤਾਲੀ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਪਰ ਕਾਂਗਰਸ ਦਸ ਲਿਜਾ ਚੁੱਕੀ ਹੈ।
ਹੂੰ
ਠੀਕ ਹੈ ਜੀ, ਤੇ ਅਕਾਲੀ ਪੰਜ। ਪਰ ਉੱਥੇ ਅਠਾਈ ਸੌ ਅਠੱਤੀ ਦੇ ਵਿੱਚੋਂ ਹੁਣ ਤੱਕ ਜਿਹੜੇ ਰਿਜ਼ਲਟ ਆਏ ਆ, ਚਾਰ ਸੌ ਪਚਾਸੀ ਆਮ ਆਦਮੀ ਪਾਰਟੀ ਨੇ ਫਤਹ ਕਰ ਲਏ ਨੇ, ਪਰ ਉਹਦੇ 'ਚ ਅਕਾਲੀ ਦਲ ਬਾਦਲ, ਯਾਨੀ ਜਿਹੜੇ ਦੋ ਦੋ ਤਿੰਨ ਤਿੰਨ ਪਿੰਡਾਂ ਪਿੱਛੇ ਵੋਟ ਪੈ ਰਹੇ ਆ, ਉਹਦੇ 'ਚੋਂ ਕਾਂਗਰਸ ਨੂੰ ਪਛਾੜ ਕੇ ਦੂਜੇ ਨੰਬਰ ਤੇ ਆ ਗਏ ਨੇ।
ਹੂੰ ਜੀ।
ਇਹ ਇੰਟਰਸਟਿੰਗ ਹੈ। ਹਾਲਾਂਕਿ ਮੈਂ ਵਾਰ-ਵਾਰ ਕਹਿ ਰਿਹਾ ਕਿ ਦੋ ਹਜ਼ਾਰ ਸਤਾਈ ਦੀ ਇਹ ਕੋਈ ਪੱਕੀ ਤਸਵੀਰ ਨਹੀਂ ਹੈ, ਇੱਕ ਸਿਰਫ ਸੰਕੇਤ ਤੁਸੀਂ ਦੇਖ ਸਕਦੇ ਹੋ, ਇਸ ਨੂੰ ਸਿੰਬੋਲਿਕਲੀ ਦੇਖ ਸਕਦੇ ਹੋ ਤੁਸੀਂ, ਪਰ ਇਹ ਨਹੀਂ ਹੈ ਕਿ ਫਾਈਨਲ ਇਦਾਂ ਹੀ ਜਾਏਗਾ ਜੀ, ਸਾਰਾ ਕੁਝ ਇਦਾਂ ਹੋਏਗਾ।
ਹਾਂ, ਫਾਈਨਲ ਨਹੀਂ ਆਪਾਂ ਇਸ ਨੂੰ ਕੁਝ ਕਹਿ ਸਕਦੇ। ਹੂੰ
ਉਹ ਤਸਵੀਰਾਂ ਜਿਹੜੀਆਂ ਨੇ ਉਹ ਹਾਲੇ ਨਿਖਰਨਗੀਆਂ, ਪਰ ਭਾਜਪਾ ਕੋਈ ਬਹੁਤਾ ਵੱਡਾ ਚਮਤਕਾਰ ਨਹੀਂ ਕਰ ਸਕੀ।
ਹੂੰ
ਅਕਾਲੀ ਦਲ, ਇਹ ਵੀ ਫਾਇਦਾ ਨਾ ਅਕਾਲੀ ਦਲ ਨੂੰ ਕਿ ਤਰਨ ਤਾਰਨ ਤੋਂ ਬਾਅਦ ਇਹ ਜਿਹੜੇ ਇਲੈਕਸ਼ਨ ਜਿਹੜੇ ਭਾਜਪਾ ਨੇ ਆਪਣੇ ਦਮ ਤੇ ਲੜੇ ਆ, ਉਹਦੇ ਵਿੱਚ ਵੀ ਉਹ ਮੂੰਹ ਦੇ ਮੂੰਹ ਡਿੱਗ ਪਈ ਆ, ਤਰਨ ਤਾਰਨ 'ਚ ਵੀ ਡਿੱਗ ਪਈ ਆ।
ਹੂੰ ਜੀ। ਹੂੰ
ਤਾਂ ਕਿਤੇ ਨਾ ਕਿਤੇ ਅਲਾਈਅੰਸ ਦੀ ਜਿਹੜੀ ਸੰਭਾਵਨਾ ਉਹਦੇ ਵਿੱਚ ਹੁਣ ਜਦੋਂ ਕੋਈ ਸਿਆਸੀ ਸੌਦੇਬਾਜ਼ੀ ਹੁੰਦੀ ਹੈ, ਸਿਆਸੀ ਸੌਦਾਗਰੀ ਹੈ ਨਾ ਇਹ, ਤਾਂ ਉਹਦੇ ਵਿੱਚ ਫਿਰ ਪਲੜਾ ਭਾਰੀ ਰਹਿੰਦਾ ਨਾ ਇਹਨਾਂ ਚੀਜ਼ਾਂ ਦਾ ਜੀ।
ਹੂੰ ਬਿਲਕੁਲ ਜੀ, ਉਹ ਫਿਰ ਨਤੀਜੇ ਵੇਖ ਕੇ ਹੀ ਚਲੋ ਅੱਗੇ ਦੀਆਂ ਹੁੰਦੀਆਂ ਨੇ ਸਾਰੀਆਂ। ਗੁਰਮੇਲ ਸਿੰਘ ਜੀ ਕਹਿ ਰਹੇ ਕਿ ਮਨਪ੍ਰੀਤ ਇਆਲੀ ਦੇ ਪਿੰਡੋਂ ਵੀ ਅਕਾਲੀ ਦਲ ਦਾ ਉਮੀਦਵਾਰ ਜਿੱਤ ਗਿਆ।
ਦੇਖੋ, ਮਨਪ੍ਰੀਤ ਇਆਲੀ ਦਾ ਜਿਹੜਾ ਮੁੱਲਾਂਪੁਰ ਹੈ, ਉੱਥੇ ਤਾਂ ਮੈਂ ਬਾਰਾਂ ਇੱਕ ਵਜੇ ਕਿਸੇ ਤੋਂ ਸੁਣਿਆ ਸੀਗਾ ਕਿ ਉੱਥੇ ਇਆਲੀ ਸਾਹਿਬ ਚੰਗਾ ਪ੍ਰਦਰਸ਼ਨ ਕਰ ਰਿਹਾ, ਉਹਨਾਂ ਦਾ ਧੜਾ।
ਹੂੰ
ਠੀਕ ਹੈ ਨਾ ਜੀ। ਮਤਲਬ ਕਿ ਇਹ ਜਿਹੜਾ ਇਲਾਕਾ ਹੈ ਮੁੱਲਾਂਪੁਰ, ਇਹ ਤਾਂ ਤੁਹਾਨੂੰ ਪਤਾ ਲੁਧਿਆਣੇ ਦੇ ਨਾਲ ਆ ਬਿਲਕੁਲ, ਇਹ ਸ਼ਹਿਰੀ ਟੱਚ ਵਾਲਾ ਵੋਟਰ ਆ।
ਜੀ ਜੀ। ਹੂੰ
ਹੋ ਸਕਦਾ ਇਆਲੀ ਤੇ ਬਿਲਕੁਲ ਜਿੱਦਾਂ ਕਹਿੰਦੇ ਇਹਨਾਂ ਦਾ ਪਿੰਡ ਜਿਹੜਾ ਇਆਲੀ, ਉਹ ਤਾਂ ਲੁਧਿਆਣੇ ਦੇ ਵਿੱਚ ਹੀ ਆ ਗਿਆ।
ਹੂੰ
ਠੀਕ ਹੈ ਨਾ ਸਰ। ਤੇ ਦੂਜੀ ਗੱਲ ਇਹ ਹੈ ਕਿ ਉਦੋਂ ਇਹਨਾਂ ਦੇ ਉਮੀਦਵਾਰ ਸ਼ਾਇਦ ਇੱਕ ਦੋ ਥਾਵਾਂ ਨੂੰ ਛੱਡ ਕੇ ਬਾਕੀ ਥਾਵਾਂ ਤੇ ਜੇਤੂ ਸਨ, ਔਰ ਉੱਥੇ ਵੀ ਲੁਧਿਆਣੇ ਵੀ ਜੇ ਤੁਸੀਂ ਦੇਖੋਗੇ, ਲੁਧਿਆਣੇ ਵੀ ਲੁਧਿਆਣੇ ਵੀ ਅਕਾਲੀ ਦਲ ਇੰਪਰੂਵ ਕਰ ਗਿਆ।
ਜੀ।
ਪਹਿਲਾਂ ਲੁਧਿਆਣੇ ਦੇ ਵਿੱਚ ਅੱਛਾ ਖਾਸਾ ਅਸਰ ਸੀ, ਪਰ ਪਿਛਲੇ ਤੁਸੀਂ ਇਲੈਕਸ਼ਨ ਦੇਖੋਗੇ ਤਾਂ ਲਗਾਤਾਰ ਇਹਨਾਂ ਨੂੰ ਲਾਸ ਹੋਇਆ, ਲਗਾਤਾਰ ਲਾਸ ਹੋਇਆ।
ਹੂੰ
ਪਰ ਉਹ ਜਿਹੜੀ ਨੁਕਸਾਨ ਦੀ ਕਹਿ ਲਓ ਕਿ ਉਹ ਚੱਲ ਰਹੀ ਸੀਗੀ ਸਿਲਸਿਲੇਬਾਜ਼ੀ, ਉਹਦੇ ਵਿੱਚ ਕਿਤੇ ਨਾ ਕਿਤੇ ਖੜੋਤ ਲੁਧਿਆਣੇ 'ਚ ਵੀ ਆ ਗਈ ਆ।
ਹੂੰ ਬਿਲਕੁਲ ਮਿੰਟੂ ਜੀ।
ਹੈ। ਚਲੋ ਜੀ, ਇੱਕ ਕਮੈਂਟ ਜੀ ਬਠਿੰਡੇ ਵਾਲਾ ਬਾਈ ਜੀ ਕਰੇ ਕਿ ਮੇਰਾ ਕਮੈਂਟ ਜ਼ਰੂਰੀ ਪੜ੍ਹਨਾ ਜੀ, ਸਾਡਾ ਸੰਮਤੀ ਮੈਂਬਰ ਅਕਾਲੀ ਦਲ ਦੇ ਛਿਆਨਵੇਂ ਵੋਟਾਂ ਦੇ ਨਾਲ ਜਿੱਤ ਗਏ।
ਆਮ ਆਦਮੀ ਪਾਰਟੀ ਦਾ ਜੀ, ਅਕਾਲੀ ਦਲ ਦਾ।
ਲਓ ਜੀ, ਅਕਾਲੀ ਦਲ ਤੇ ਚਲੋ ਕਮੈਂਟ ਵੀ ਤੁਹਾਡਾ।
ਨਹੀਂ ਨਹੀਂ ਠੀਕ। ਦੇਖੋ, ਸਾਡੇ ਲਈ ਆਮ ਆਦਮੀ ਪਾਰਟੀ, ਮੈਂ ਕਿਹਾ ਨਾ ਯਾਰ, ਅਸੀਂ ਕਿਸੇ ਦੀ ਮਿਹਨਤ ਤੇ ਪਾਣੀ ਨਹੀਂ ਫੇਰਦੇ।
ਹੂੰ ਹੂੰ
ਬਹੁਤ ਸਾਰੇ ਇਹਨਾਂ ਦੇ ਲੀਡਰ, ਚਾਹੇ ਉਹਨਾਂ 'ਚ ਮੰਤਰੀ ਜਾਂ ਵਿਧਾਇਕ ਆ, ਉਹਨਾਂ ਨੇ ਵਧੀਆ ਢੰਗ ਨਾਲ ਇਲੈਕਸ਼ਨ ਲੜਿਆ, ਆਪਦੇ ਕੰਮ ਦੇ ਬਿਹਾਫ ਤੇ ਵੋਟ ਮੰਗੀ ਆ, ਸਫਲ ਹੋਏ ਨੇ। ਉਹ ਉਹ ਲੀਡਰ ਆਪਦੇ ਆਪਦੇ ਉਮੀਦਵਾਰ ਜਿਤਾਉਣ 'ਚ ਸਫਲ ਹੋਏ ਨੇ।
ਜੀ ਜੀ
ਤਾਂ ਅਸੀਂ ਉਹਨਾਂ ਸਾਰਿਆਂ ਨੂੰ ਡਿਸਕ੍ਰੈਡਿਟ ਮੈਂ ਨਹੀਂ ਕਰਦਾ ਕਿ ਮੈਂ ਬਈ ਉਹ ਸਰਕਾਰ ਅਸੀਂ ਇੱਕੋ ਰੱਸੇ ਹੀ ਬੰਨ੍ਹ ਦੇਣਾ, ਨਹੀਂ।
ਹੂੰ
ਠੀਕ ਹੈ ਨਾ ਸਰ? ਗੱਲ ਇਹ ਆ ਕਿ ਆਮ ਆਦਮੀ ਪਾਰਟੀ ਵਾਲੇ ਵੀ ਬਹੁਤ ਵਧੀਆ ਆਪਦੇ ਕੁਝ ਆਪਦੇ ਬੰਦੇ ਜਿਹੜੇ ਆ ਵਧੀਆ ਢੰਗ ਨਾਲ ਜਿਤਾ ਕੇ ਗਏ ਨੇ, ਜਿਨ੍ਹਾਂ ਨੇ ਆਪਦੇ ਦਮ ਤੇ, ਆਪਦੇ ਕੰਮ ਦੇ ਸਿਰ ਤੇ, ਰਸੂਖ ਦੇ ਸਿਰ ਤੇ ਬੰਦੇ ਜਿਤਾਏ ਆ।
ਹੂੰ ਜੀ ਮਿੰਟ ਜੀ, ਚਲੋ ਜੀ, ਓਵਰਆਲ ਗੱਲ ਆਪਾਂ ਕਰ ਲਈ ਹੈ ਤੇ ਬਾਕੀ ਹੁਣ ਜ਼ਿਲ੍ਹਾ ਵਾਈਜ਼ ਦੋਸਤੋ ਆਪਾਂ ਥੋੜ੍ਹਾ ਜਿਹਾ ਇੰਤਜ਼ਾਰ ਵੀ ਕਰਦੇ ਹਾਂ, ਫਿਰ ਬਾਕੀ ਕੁਝ ਬਚਣਾ ਵੀ ਚਾਹੀਦਾ ਗੱਲਬਾਤ ਕਰਨ ਵਾਸਤੇ। ਓਵਰਆਲ ਮਿੰਟੂ ਜੀ ਨੇ ਤੁਹਾਨੂੰ ਦੱਸਤਾ ਕਿ ਕਿੱਥੇ ਕਿਹਦਾ ਜਿਹੜਾ ਪਲੜਾ ਭਾਰੀ ਚੱਲ ਰਿਹਾ। ਖੈਰ ਬਾਕੀ ਬਹੁਤ ਬਹੁਤ ਸ਼ੁਕਰੀਆ ਜੀ ਪ੍ਰੀਤ ਟਿਵਾਣਾ ਸਾਹਿਬ।
ਹਾਂਜੀ, ਲੰਬੀ ਬਾਰੇ ਆ ਰਿਹਾ ਜੀ, ਮੈਂ ਮੈਸੇਜ ਕਰਦਾ, ਜੇ ਮੈਨੂੰ ਕੋਈ ਮਿਲ ਗਈ ਫਾਈਨਲ ਕੋਈ ਜਾਣਕਾਰੀ ਤੇ ਮੈਂ ਜ਼ਰੂਰ ਜਾਂਦੇ ਜਾਂਦੇ, ਕਿਉਂਕਿ ਸਾਡਾ ਅੱਜ ਇਹੀ ਸੀਗਾ, ਅਸੀਂ ਇਸੇ ਕਰਕੇ ਥੋੜਾ ਲੇਟ ਵੀ ਹੋਏ ਕਿ ਚਲੋ ਥੋੜੇ ਰਿਜ਼ਲਟ ਹੋਰ ਨਿਖਰ ਜਾਣ, ਥੋੜੀਆਂ ਗੱਲਾਂ ਹੋਰ ਜੁੜ ਜਾਣ ਨਾਲ।
ਹੂੰ ਜੀ
ਤੇ ਪਰ ਹੁਣ ਗੱਲ ਇਹ ਹੈ ਕਿ ਲੰਮਾ ਚੱਲਣਾ ਹੈ, ਕਾਊਂਟਿੰਗ ਦਾ ਕੰਮ ਲੰਮਾ ਚੱਲਣਾ, ਹੁਣ ਐਡਾ ਲੰਮਾ ਆਪਾਂ ਲਾਈਵ ਕਰ ਨਹੀਂ ਸਕਦੇ, ਤੇ ਲਿਹਾਜ਼ਾ ਫਿਰ ਬਾਕੀ ਜਿਹੜਾ ਕੋਈ ਰਹਿ ਗਿਆ ਉਹ ਆਪਾਂ ਕੱਲ ਕਰ ਲਾਂਗੇ।
ਹੂੰ ਜੀ ਕਰ ਨਹੀਂ ਸਕਦੇ। ਹੂੰ
ਤੁਹਾਡੇ ਸਵਾਲ ਫੇਰ ਹੋ ਜਾਣਗੇ। ਮੈਂ ਫਿਰ ਵੀ ਯਤਨ ਕਰਦਾ, ਜੇ ਮੈਨੂੰ ਕੋਈ ਅੰਦਰੋਂ ਇੱਥੋਂ ਕਾਊਂਟਿੰਗ ਸੈਂਟਰ ਤੋਂ ਜਾਣਕਾਰੀ ਮਿਲ ਗਈ ਤੇ ਮੈਂ ਤੁਹਾਡੇ ਤੱਕ ਸ਼ੇਅਰ ਕਰ ਦਊਂਗਾ ਜੀ। ਅੱਛਾ, ਮਲੋਟ ਦੀ ਗੱਲ ਕਰ ਲਈਏ ਆਪਣੇ, ਲੰਬੀ ਜਾਂ ਮਲੋਟ ਤੋਂ ਮੰਗਾਏ ਸੀਗੇ ਆਪਾਂ ਜਿੰਨੀ ਕੋ ਫਾਈਲ, ਕਿਉਂਕਿ ਦੇਖੋ ਜਦੋਂ ਤੁਸੀਂ ਇਦਾਂ ਲਾਈਵ ਕਰ ਰਹੇ ਹੋ, ਜਦੋਂ ਰੁਝਾਨ ਆ ਰਹੇ ਨੇ, ਤਦ ਤੁਹਾਨੂੰ ਬਈ ਕਿਤੇ ਨਾ ਕਿਤੇ ਤਸਦੀਕਸ਼ੁਦਾ ਜਾਂ ਸਹੀ ਸਟੀਕ ਜਾਣਕਾਰੀ ਉਹਦਾ ਵੀ ਤੇ ਨਿਰਵਾਹ ਕਰਨਾ ਪਵੇਗਾ ਨਾ, ਉਹ ਵੀ ਜ਼ਿੰਮੇਵਾਰੀ ਬਣੇਗੀ ਤੁਹਾਡੀ ਕਿ ਅਸੀਂ ਕੋਈ ਤੱਥ ਗਲਤ ਪੇਸ਼ ਕਰ ਲਈਏ ਤਾਂ ਫਿਰ ਉਹਦੇ 'ਚ ਸਾਨੂੰ ਕਰੈਕਸ਼ਨ ਕਰਨੀ ਪਵੇਗੀ ਜਾਂ ਮਾਫੀ ਮੰਗਣੀ ਪਵੇਗੀ, ਜਿਹੜਾ ਸਾਡਾ ਸੁਭਾਅ ਹੈ।
ਹਾਂਜੀ ਹਾਂਜੀ ਹੂੰ ਬਿਲਕੁਲ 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 ਜੀ। ਹੂੰ
ਪਰ ਕੋਸ਼ਿਸ਼ ਕਰੀਏ ਕਿ ਜਿਵੇਂ ਆਥੈਂਟਿਕ ਆਪਣੇ ਕੋਲ ਕੋਈ ਰੁਝਾਨ ਆਉਂਦਾ ਤੇ ਆਪਾਂ ਗੱਲ ਕਰੀਏ।
ਪਹਿਲਾਂ ਹੀ ਸਹੀ ਕਰੈਕਸ਼ਨ ਜੀ।
ਮੈਂ ਓਵਰਵਿਊ ਦੇ ਦੇਣਾ, ਮਲੋਟ ਤੇ ਲੰਬੀ ਦਾ ਪੁੱਛ ਰਹੇ ਸਨ। ਮਲੋਟ ਦੇ ਵਿੱਚ ਜੇ ਤੁਸੀਂ ਦੇਖੋਗੇ ਪੰਚਾਇਤ ਸਮਿਤੀ ਦਾ ਮਾਮਲਾ, ਤਾਂ ਇਹਦੇ ਵਿੱਚ ਵੀ ਵੈਸੇ ਤੇ ਆਮ ਆਦਮੀ ਪਾਰਟੀ ਦੀ ਚੜ੍ਹਤ ਹੈ ਜੀ ਮਲੋਟ ਦੇ ਵਿੱਚ। ਤੇ ਤੁਹਾਨੂੰ ਮੈਂ ਬੀਬੀ ਜੀ ਦਾ ਪਹਿਲਾਂ ਦੱਸਿਆ ਸੀਗਾ ਕਿ ਇਹਨਾਂ ਨੇ ਬਹੁਤਾ ਪਹਿਲਾਂ ਵੀ ਨਹੀਂ ਕੀਤਾ ਕੰਮ, ਮੈਂ ਕਿਹਾ ਵੀ ਲੜਾਂਗੇ ਅਸੀਂ, ਲੜ ਕੇ ਹੀ ਵੇਖਾਂਗੇ ਕਿ ਕਿੱਥੇ ਖਲੋਤੇ ਆ।
ਹੂੰ ਹੂੰ
ਤੇ ਇਹਨਾਂ ਦਾ ਰਿਜ਼ਲਟ ਮੈਨੂੰ ਹੁਣ ਤੱਕ ਦੇ ਰੁਝਾਨਾਂ 'ਚ ਪੋਜ਼ਿਟਿਵ ਹੀ ਦਿਖ ਰਿਹਾ ਜੀ, ਤਕਰੀਬਨ ਤਕਰੀਬਨ ਕਹਿ ਲਓ।
ਜੀ।
ਹਾਂ, ਕਾਂਗਰਸ ਦੀ ਵੀ ਵੋਟ ਨਿਕਲ ਰਹੀ ਹੈ, ਪਰ ਇਸ ਤੋਂ ਇਲਾਵਾ ਓਵਰਵਿਊ ਦੇ ਰਿਹਾ ਮੈਂ ਤੁਹਾਨੂੰ, ਤਾਂ ਇਹਦੇ ਵਿੱਚ ਅਕਾਲੀ ਦਲ ਦੀ ਵੀ ਵੋਟ ਨਿਕਲ ਰਹੀ ਹੈ ਮਲੋਟ ਚੋਂ।
ਹੂੰ ਹੂੰ
ਇੰਟਰਸਟਿੰਗ ਹੈ, ਕਈ ਥਾਈਂ ਉਹ ਵੱਧ ਵੀ ਰਹੇ ਨੇ, ਕਈ ਥਾਈਂ ਤਾਂ ਬਿਲਕੁਲ ਸੈਕੰਡ ਨੰਬਰ ਦੀ ਫਾਈਟ 'ਚ ਆਏ ਨੇ, ਕਈ ਥਾਈਂ ਉਹਨਾਂ ਨੇ ਪਛਾੜਿਆ ਕਈ ਪਿੰਡਾਂ ਦੇ ਵਿੱਚ, ਠੀਕ ਹੈ ਨਾ ਜੀ।
ਜੀ।
ਤੇ ਜੇ ਤੁਸੀਂ ਭਾਜਪਾ ਦੀ ਗੱਲ ਕਰੋਗੇ, ਟਾਵਾਂ ਟਾਵਾਂ ਇਹਨਾਂ ਦਾ ਵੀ ਕੋਈ ਨਿਸ਼ਾਨ ਦੀਦਾ ਕਿ ਇਹ ਵੀ ਸੌ ਦੋ ਸੌ ਨੂੰ ਹੱਥ ਮਾਰ ਕੇ ਗਏ ਨੇ ਕੁਝ ਥਾਵਾਂ ਤੇ, ਯਾਨੀ ਕੁਝ ਜਿਹੜੇ ਬੂਥ ਵਗੈਰਾ ਨੇ, ਤੇ ਰਾਉਂਡ ਚੱਲ ਰਹੇ ਨੇ। ਤੇ ਇਸ ਤੋਂ ਇਲਾਵਾ ਲੰਬੀ ਦੀ ਜੇ ਗੱਲ ਕਰੀਏ, ਜਿਹੜੀ ਕਿ ਇੰਟਰਸਟਿੰਗ ਚੀਜ਼ ਬਣੀ ਪਈ ਹੈ ਕਿ ਲੰਬੀ ਦੀ ਰਾਜਨੀਤੀ ਦਾ ਰੁਖ ਕੀ ਰਹੇਗਾ, ਤਾਂ ਇੱਥੇ ਬਿਲਕੁਲ ਜੇ ਤੁਸੀਂ ਤਿੰਨ ਰਾਉਂਡ ਦੀ ਗੱਲ ਕਰੋਗੇ ਤਾਂ ਮੈਂ ਸਮਝਦਾ ਕਿ ਬਹੁਤ ਹੀ ਬਹੁਤ ਹੀ ਉਲਟ ਫੇਰ ਵਾਲੀ ਗੱਲ ਜੀ ਮਿਲਦੀ ਪਈ ਹੈ।
ਹੂੰ
ਜਿਵੇਂ ਥਰਾਜ ਵਾਲਾ, ਥਰਾਜ ਵਾਲੇ ਸੱਤ ਸੌ ਸੋਲਾਂ ਆਮ ਆਦਮੀ ਪਾਰਟੀ ਤੇ ਇੱਕ ਹਜ਼ਾਰ ਛਿਆਹਠ ਅਕਾਲੀ, ਬਿਲਕੁਲ ਮਤਲਬ ਕਿ ਤਸਵੀਰ ਘੁੰਮ ਰਹੀ ਹੈ।
ਹੂੰ ਘੁੰਮ ਰਹੀ ਹੈ।
ਜੇ ਤੁਸੀਂ ਹਨਾ ਦੇਖੋਗੇ ਤਾਂ ਕਾਫੀ ਇੰਟਰਸਟਿੰਗ ਹੋ ਜਾਂਦਾ ਜੀ। ਜੇ ਆਪਾਂ ਲੰਬੀ ਦੀ ਗੱਲ ਕਰੀਏ, ਨਹੀਂ ਇਹ ਥਰਾਜ ਵਾਲਾ ਤਾਂ ਗਿੱਦੜਬਾਹਾ ਚ ਆ ਗਿਆ ਸ਼ਾਇਦ, ਲੰਬੀ ਦੀ ਗੱਲ ਕਰੀਏ ਤਾਂ ਆਦਨੀਆਂ ਤੋਂ ਸਟਾਰਟ ਹੁੰਦੇ ਨੇ ਇਹ, ਤਾਂ ਉੱਥੇ ਆਦਨੀਆਂ ਬਿਲਕੁਲ ਲੰਬੀ ਦੇ ਨਾਲ ਹੈ ਪਿੰਡ ਜਿਹੜਾ ਉਹ ਜ਼ੋਨ ਆ, ਤਾਂ ਉਹਦੇ ਵਿੱਚ ਤਿੰਨ ਰਾਉਂਡ ਤੋਂ ਬਾਅਦ ਸੱਤ ਸੌ ਤਿਹੱਤਰ ਖੁੱਡੀ, ਖੁੱਡੀਆਂ ਸਾਹਿਬ ਦਾ ਬਿਲਕੁਲ ਗੁਆਂਢੀ ਪਿੰਡ ਹੈ, ਤਾਂ ਉੱਥੇ ਤੁਸੀਂ ਦੇਖੋਗੇ ਸੱਤ ਸੌ ਤਿਹੱਤਰ ਹੈ ਉਸ ਜ਼ੋਨ ਦੇ ਵਿੱਚ ਤੇ ਅੱਠ ਸੌ ਇਕਾਹਠ ਅਕਾਲੀ ਦਲ।
ਹੂੰ ਜੀ ਜੀ।
ਤੇ ਯਾਨੀ ਅਕਾਲੀ ਦਲ ਜਿੱਥੇ ਇਹਨਾਂ ਨੇ ਹੁੰਜਾ ਫੇਰ ਜਿੱਤ ਪ੍ਰਾਪਤ ਕੀਤੀ ਖੁੱਡੀਆਂ ਫੈਮਿਲੀ ਨੂੰ ਉਹਨਾਂ ਦੇ ਬਿਲਕੁਲ ਘਰ ਦੇ ਵਿੱਚ ਹੀ। ਹੁਣ ਦੇਖ ਲਓ ਤੇ ਇਹਨਾਂ ਦੇ ਉਮੀਦਵਾਰਾਂ ਨੇ ਬਈ ਸਾਰਾ ਜਿਹੜਾ ਚੈਲੰਜ ਵਗੈਰਾ ਜਿਹੜਾ ਕਿਵੇਂ ਪੇਸ਼ ਕੀਤਾ।
ਹੂੰ
ਫਿਰ ਇੱਕ ਹੋਰ ਆ ਜ਼ੋਨ ਫਤਿਹਪੁਰ ਮਨੀਆ, ਠੀਕ ਹੈ ਜੀ, ਫਤਿਹਪੁਰ ਮਨੀਆ ਜਿਹੜੀ ਹੈ ਉਹ ਉਹਦੇ ਵਿੱਚ ਤਿੰਨ ਸੌ ਅਠਾਰਾਂ ਆਮ ਆਦਮੀ ਪਾਰਟੀ ਕੋਲ ਤਿੰਨ ਸੌ ਅਠਾਰਾਂ, ਤੇ ਇੱਥੇ ਛੇ ਸੌ ਅੱਠ, ਲਗਭਗ ਦੁੱਗਣੀ ਵੋਟ ਜਿਹੜੀ ਹੈ ਤਿੰਨ ਰਾਉਂਡਾਂ ਤੋਂ ਬਾਅਦ ਅਕਾਲੀ ਦਲ ਕੱਢ ਗਿਆ।
ਜੀ। ਹੂੰ
ਤੋ ਲੰਬੀ ਦੀ ਤਸਵੀਰ ਓਵਰਆਲ ਮੇਰੇ ਕੋਲ ਜਿੰਨੇ ਕੋ ਅੰਕੜੇ ਆ ਰਹੇ ਆ ਤੀਜੇ ਰਾਉਂਡ ਤੱਕ, ਤਾਂ ਬਈ ਇਹ ਬਹੁਤ ਇੰਟਰਸਟਿੰਗ ਹੈ ਕਿ ਕਿਵੇਂ ਅਕਾਲੀ ਦਲ ਨੇ ਆਪਣਾ ਵੋਟ ਬੈਂਕ ਵਾਪਸ ਪਿੰਡਾਂ ਚੋਂ ਹਾਸਲ ਕਰਨਾ ਸ਼ੁਰੂ ਕੀਤਾ। ਇਹ ਲੰਬੀ ਦੀ ਤਸਵੀਰ ਹੈ, ਅਸੀਂ ਵਾਰ-ਵਾਰ ਰਿਪੀਟ ਕਰ ਰਹੇ ਹਾਂ, ਇਹ ਲੰਬੀ ਦੀ ਤਸਵੀਰ ਹੈ।
ਜੀ। ਹੂੰ
ਇਹ ਸਾਰੇ ਲੰਬੀ ਗਿੱਦੜਬਾਹਾ ਦੇ ਜਿਹੜੇ ਪਿੰਡ ਆ ਉੱਥੇ ਗੇਮ ਘੁੰਮ ਰਹੀ ਆ।
ਹੂੰ
ਗਿੱਦੜਬਾਹੇ ਦੀ ਆਪਾਂ ਥਰਾਜ ਵਾਲੇ ਦੀ ਗੱਲ ਕੀਤੀ ਹੈ ਕਿ ਤੁਸੀਂ ਦੇਖੋ ਉੱਥੇ ਕਿਵੇਂ ਗੇਮ ਘੁੰਮੀ ਹੈ, ਵੱਡਾ ਜ਼ੋਨ ਹੈ ਉਹ ਵੀ, ਥਰਾਜ ਵਾਲਾ ਵੀ ਬਹੁਤ ਵੱਡਾ ਪਿੰਡ ਹੈ।
ਜੀ। ਹੂੰ ਲੰਬੀ।